ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਦੁਬਾਰਾ ਫੇਰ ਤੁਹਾਨੂੰ ਅਪੀਲ ਕਰਦਾ ਨਗਰ ਨਿਵਾਸੀਆਂ ਨੂੰ, ਨੌਜਵਾਨਾਂ ਨੂੰ, ਮੇਰੀਆਂ ਮਾਵਾਂ ਭੈਣਾਂ ਨੂੰ, ਸਾਰੇ ਜਿਹੜੇ ਇਨਸਾਫ ਪਸੰਦ ਲੋਕ ਹੈ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਅੱਡੇ ਤੇ ਪਹੁੰਚੋ। ਬਹੁਤ ਲੋਕ ਉੱਥੇ ਪਹੁੰਚ ਗਏ ਹੈ। ਆਪਾਂ ਇਸ ਅੱਜ ਦਾ ਜਿਹੜਾ protest ਹੈ, ਉਹਦੇ ਵਿੱਚ ਆਪਾਂ ਹਿੱਸਾ ਪਾਉਣਾ ਨਗਰ ਵੱਲੋਂ। ਪਤਾ ਲੱਗੇ ਕਿ ਜੋ ਵੀ ਧੱਕੇਸ਼ਾਹੀ ਹੋ ਰਹੀ ਹੈ, ਉਹਦੇ ਖਿਲਾਫ ਜਿਹੜੇ ਕੌਣ ਲੋਕ ਜਿਹੜੇ ਆ ਬੋਲਦੇ ਨੇ, ਲੜਦੇ ਨੇ। ਇਸ ਵਾਸਤੇ ਇਹ ਸਰਕਾਰ ਆ ਜਿਹੜੀ, ਇਹਨੇ ਮਾਨ ਦਾ ਜਿਹੜਾ ਹੈਗਾ ਪ੍ਰੋਗਰਾਮ ਇੱਕ ਤਰੀਕ ਦਾ, ਉਹ ਵੀ ਇਹਨੇ ਮਤਲਬ ਕੁਚਲਤਾ ਸੀਗਾ। ਨਜ਼ਰਬੰਦ ਕਰ ਲਏ ਉਹਨਾਂ ਨੂੰ, ਆਪ ਨੂੰ ਨਜ਼ਰਬੰਦ ਕਰ ਲਿਆ, ਉਹਦੇ ਲੀਡਰਾਂ ਨੂੰ ਕਰ ਲਿਆ। ਉੱਥੋਂ ਇਹਦਾ ਗਾਹਾਂ ਦਿਲ ਪੈ ਗਿਆ ਵੀ ਜਿਹੜਾ ਅੱਜ ਤਿੰਨ ਵਾਲਾ ਜਥੇਬੰਦੀਆਂ ਦਾ, ਹੋਰ ਇਨਸਾਫ ਪਸੰਦ ਲੋਕਾਂ ਦਾ, ਇਹਨੂੰ ਵੀ ਮਤਲਬ ਕੁਚਲਿਆ ਜਾਵੇ। ਥਾਂ ਥਾਂ ਪੁਲਿਸਾਂ ਲਾਈਆਂ ਪਈਆਂ, ਥਾਂ ਥਾਂ ਨਾਕੇ ਲੱਗੇ ਪਏ ਆ। ਜਿਹੜੇ ਆਮ ਰਾਹਗੀਰ ਲੰਘਦੇ ਲੋਕ, ਉਹਨਾਂ ਨੂੰ ਵੀ ਪੁਲਿਸ ਤੰਗ ਕਰ ਰਹੀ ਹੈ, ਉਹਨਾਂ ਦੀਆਂ ਵੀ ਜੇਬਾਂ ਫਰੋਲ ਰਹੀ ਹੈ। ਇਸ ਵਾਸਤੇ ਇਹ ਧੱਕੇਸ਼ਾਹੀ ਦੇ ਖਿਲਾਫ ਸਾਨੂੰ ਲੜਨਾ ਪਊ। ਕੱਲ੍ਹ ਨੂੰ ਤੁਹਾਡੇ ਦੋ ਪ੍ਰੋਗਰਾਮ ਹੋਰ ਰੱਖੇ ਹੋਏ ਆ। ਤੇਰਾਂ ਦਾ ਜਿਹੜਾ ਹੈਗਾ ਦਿੱਲੀ 'ਚ ਜਾਣਾ ਸਾਰੀਆਂ ਜਥੇਬੰਦੀਆਂ ਨੇ, ਕਿਸਾਨਾਂ ਨੇ। ਇਹ ਉਦੋਂ ਬਾਅਦ ਸੋਲਾਂ ਦਾ ਜਿਹੜਾ ਹੈ ਪੰਜਾਬ ਬੰਦ ਦਾ, ਦੇਸ਼ ਬੰਦ ਦਾ, ਉਹ ਕਰਿਆ ਹੋਇਆ, ਕਿਉਂਕਿ ਜਿਹੜੇ ਕਿਸਾਨ, ਮਜ਼ਦੂਰ, ਨੌਜਵਾਨ, ਮਿਹਨਤਕਸ਼ ਲੋਕ ਹੈ, ਉਹਨਾਂ ਦੀ ਨਾ ਕੋਈ ਸੈਂਟਰ ਸੁਣ ਰਿਹਾ, ਨਾ ਸਟੇਟਾਂ ਸੁਣ ਰਹੀਆਂ। ਉਹ ਲੋਕ ਸੰਘਰਸ਼ ਦੇ ਰਾਹ ਤੇ ਪਏ ਹੋਏ ਹੈ। ਇਸ ਵਾਸਤੇ ਸਰਕਾਰਾਂ ਉਹਨਾਂ ਨੂੰ ਦਬਾਉਣਾ ਚਾਹੁੰਦੀਆਂ। ਇਸ ਵਾਸਤੇ ਭਰਾਵੋ, ਕੋਈ ਡਰਨ ਦੀ ਲੋੜ ਨਹੀਂ, ਕੋਈ ਪੁਲਿਸ ਤੋਂ ਡਰਨ ਦੀ ਲੋੜ ਨਹੀਂ। ਮੈਂ ਖੁਦ ਇੱਥੇ ਵੀ ਬੋਲਦਾ, ਉੱਥੇ ਵੀ ਬੋਲੂੰਗਾ। ਜੇ ਕੋਈ ਗੱਲ ਹੋਊਗੀ, ਮੈਂ ਜ਼ਿੰਮੇਦਾਰ ਹਾਂ ਇਸ ਗੱਲ ਦਾ। ਤੇ ਤੁਸੀਂ ਵੱਧ ਚੜ੍ਹ ਕੇ ਅੱਡੇ ਤੇ ਪਹੁੰਚੋ, ਆਪਾਂ ਉੱਥੇ ਇਹ ਵਿਰੋਧ ਕਰਕੇ ਅੱਜ ਦੇ ਜਿਹੜਾ ਸੰਘਰਸ਼ ਹੈ, ਉਹਦੇ ਵਿੱਚ ਹਿੱਸਾ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।